ਅੱਜ ਦੇ ਇਸ ਦੋ ਰੋਜ਼ਾ ਅੰਤਰਰਾਸ਼ਟਰੀ ਕਾਨਫਰੰਸ ਸ੍ਰੀ ਗੁਰੂ ਗ੍ਰੰਥ ਸਾਹਿਬ ਬਹੁ ਅਨੁਸ਼ਾਸਨੀ ਪਰਿਪੇਖ ਵਿੱਚ ਮੰਚ ਤੇ ਬਿਰਾਜਮਾਨ ਅੱਜ ਦੇ ਇਨੌਗਰਲ ਸੈਸ਼ਨ ਦੇ ਮੁੱਖ ਵਕਤਾ ਡਾਕਟਰ ਗੁਰਨਾਮ ਸਿੰਘ ਜੀ, ਸਿੱਖ ਐਜੂਕੇਸ਼ਨ ਕੌਂਸਲ ਤੋਂ ਡਾਕਟਰ ਅਵਤਾਰ ਸਿੰਘ ਜੀ, ਯੂਨੀਵਰਸਿਟੀ ਦੇ ਧਰਮ ਅਧਿਐਨ ਵਿਭਾਗ ਦੇ ਪ੍ਰੋਫੈਸਰ ਸਾਹਿਬਾਨ ਡਾਕਟਰ ਜਸਪਾਲ ਕੌਰ ਕਾਂਗ, ਡੀਨ ਅਕਾਦਮਿਕ ਮਾਮਲੇ ਡਾਕਟਰ ਐਸ ਐਸ ਬਲਿੰਗ, ਧਰਮ ਅਧਿਐਨ ਵਿਭਾਗ ਦੇ ਮੁਖੀ ਡਾਕਟਰ ਹਰਦੇਵ ਸਿੰਘ ਜੀ, ਵੱਖ-ਵੱਖ ਅਧਿਆਪਕ ਵਿਭਾਗਾਂ ਦੇ ਸੀਨੀਅਰ ਪ੍ਰੋਫੈਸਰ ਸਾਹਿਬਾਨ, ਅਧਿਆਪਕ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ ਤੇ ਉਸ ਤੋਂ ਬਿਨਾਂ ਜੋ ਵੀ ਡੈਲੀਗੇਟਸ ਜਿਹੜੇ ਆ ਇਸ ਕਾਨਫਰੰਸ ਦੇ ਵਿੱਚ ਭਾਗ ਲੈਣ ਆਏ ਆ, ਮੈਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਥੋੜ੍ਹੀ ਗੱਲ ਕਰਨਾ ਚਾਹਾਂਗਾ, ਕਿਉਂਕਿ ਕਾਫੀ ਗੱਲਾਂ ਜਿਹੜੀਆਂ ਆ ਉਹ ਹੋਈਆਂ ਪ੍ਰਧਾਨ ਜੀ ਵੱਲੋਂ ਜਾਂ ਡਾਕਟਰ ਗੁਰਨਾਮ ਸਿੰਘ ਜੀ ਵੱਲੋਂ ਜਾਂ ਡਾਕਟਰ ਅਵਤਾਰ ਸਿੰਘ ਜੀ ਵੱਲੋਂ। ਬੜੀ ਬਰੀਕੀ ਦੇ ਨਾਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਜਾਂ ਇਸ ਯੂਨੀਵਰਸਿਟੀ ਦੇ ਜੋ ਜਿਸ ਤਰ੍ਹਾਂ ਦਾ ਬੈਕਗਰਾਉਂਡ ਸੀ, ਕਿਉਂਕਿ ਕਾਫੀ ਚੀਜ਼ਾਂ ਸਾਨੂੰ ਵੀ ਨਹੀਂ ਪਤਾ ਸੀਗੀਆਂ, ਬੜੀਆਂ ਚੀਜ਼ਾਂ ਅੱਜ ਪਤਾ ਲੱਗੀਆਂ। ਅਸੀਂ ਆਮ ਤੌਰ 'ਤੇ ਇੱਥੇ ਸਟਾਫ ਦੇ ਵਿੱਚ ਵੀ ਜਾਂ ਜੋ ਰਾਈਟ ਅਪ ਦੇ ਵਿੱਚ ਆ ਉਹ ਇੰਪ੍ਰੈਸ਼ਨ ਹੈ ਕਿ ਦੋ ਹਜ਼ਾਰ ਚਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਸੀ, ਉਸ ਟਾਈਮ ਦੇ ਉੱਤੇ ਯੂਨੀਵਰਸਿਟੀ ਦੀ ਅਨਾਉਂਸਮੈਂਟ ਹੋਈ ਸੀ, ਤਾਂ ਉਹ 'ਤੇ ਜਿਹੜੀ ਬਾਕੀ ਬੈਕਗਰਾਉਂਡ ਹੈ ਉਹਦੇ ਬਾਰੇ ਸਾਨੂੰ ਬਹੁਤ ਨਹੀਂ ਪਤਾ ਸੀ। ਤਾਂ ਉਸ ਵਾਸਤੇ ਮੈਂ ਧੰਨਵਾਦੀ ਹਾਂ ਡਾਕਟਰ ਅਵਤਾਰ ਸਿੰਘ ਜੀ ਦਾ। ਤੇ ਜਦੋਂ ਅਸੀਂ ਉਹ ਸਾਰਾ ਹੀ ਬੈਕਗਰਾਉਂਡ ਸੁਣਦੇ ਹਾਂ ਤਾਂ ਕਿਸੇ ਹੱਦ ਤੱਕ ਸਾਨੂੰ ਹੋਰ ਵੱਧ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਆ ਕਿ ਯੂਨੀਵਰਸਿਟੀ ਤੋਂ ਪੰਥ ਨੂੰ ਬਹੁਤ ਆਸਾਂ ਆ ਤੇ ਸਾਨੂੰ ਸਾਰਿਆਂ ਨੂੰ ਰਲ ਕੇ ਹੋਰ ਹੰਭਲਾ ਮਾਰਨ ਦੀ ਲੋੜ ਹੈ ਕਿ ਅਸੀਂ ਯੂਨੀਵਰਸਿਟੀ ਨੂੰ ਤਰੱਕੀ ਵੱਲ ਲੈ ਕੇ ਜਾਈਏ ਤੇ ਜੋ ਇਹਦੇ ਮਨੋਰਥ ਹਨ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੀਏ। ਇੱਥੇ ਕਹਿਣ ਦੇ ਵਿੱਚ ਮੈਨੂੰ ਕੋਈ ਸ਼ਰਮ ਨਹੀਂ ਹੈ ਕਿ ਅਸੀਂ ਕੁਛ ਜਿਸ ਤਰ੍ਹਾਂ ਬੱਚਾ ਆ, ਦੰਦ ਨਿਕਲਦੇ ਆ, ਜਦੋਂ ਉਹਨੂੰ ਸਮੱਸਿਆਵਾਂ ਆਉਂਦੀਆਂ ਤਾਂ ਉਹ ਆਮ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ ਟੀਥਿੰਗ ਪ੍ਰੋਬਲਮਸ। ਉਹ ਕਾਫੀ ਪ੍ਰੋਬਲਮਸ ਅਸੀਂ ਫੇਸ ਕੀਤੀਆਂ, ਉਹ ਚਾਹੇ ਪ੍ਰਬੰਧਕੀ ਸੀ ਚਾਹੇ ਫਾਈਨੈਂਸ਼ੀਅਲ ਸੀ, ਪਰ ਇੱਕ ਗੱਲ ਦੀ ਖੁਸ਼ੀ ਹੈ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਕਾਫੀ ਹੱਦ ਤੱਕ ਜਿਹੜੀਆਂ ਉਹਨਾਂ ਸਮੱਸਿਆਵਾਂ ਤੋਂ ਬਾਹਰ ਆ ਗਏ ਹਾਂ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਯੂਨੀਵਰਸਿਟੀ ਦੇ ਮਿੱਥੇ ਹੋਏ ਟੀਚੇ ਆ ਉਹਨਾਂ ਟੀਚਿਆਂ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੀਏ ਤੇ ਜੋ ਵੀ ਸਾਡੇ ਵਿਦਵਾਨ ਸੱਜਣ ਆ ਤੇ ਉਹਨਾਂ ਦੇ ਨਾਲ ਅਸੀਂ ਲਗਾਤਾਰ ਰਾਬਤਾ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇੱਕ ਯੂਨੀਵਰਸਿਟੀ ਵਾਸਤੇ ਅਸੀਂ ਕਲੈਕਟਿਵਲੀ ਇੱਕ ਵਧੀਆ ਕੰਮ ਕਰ ਸਕੀਏ, ਕਿਉਂਕਿ ਇਹ ਯੂਨੀਵਰਸਿਟੀ ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ ਹੈ, ਤਾਂ ਜੋ ਵੀ ਸ਼ਖਸ ਜਿਹੜਾ ਆ ਗੁਰੂ ਗ੍ਰੰਥ ਸਾਹਿਬ 'ਚ ਯਕੀਨ ਰੱਖਦਾ ਆ, ਸੋ ਉਹ ਉਹੀ ਹਰ ਇੱਕ ਸ਼ਖਸ ਜਿਹੜਾ ਆ ਉਹ ਸਟੇਕ ਹੋਲਡਰ ਹੈ ਯੂਨੀਵਰਸਿਟੀ ਦੇ ਵਿੱਚ। ਤਾਂ ਇਸ ਕਰਕੇ ਹਰ ਇੱਕ ਜਿਹੜਾ ਸਿੱਖ ਆ ਜਾਂ ਗੁਰੂ ਨਾਨਕ ਨਾਮ ਲੇਵਾ ਸਿੱਖ ਆ ਜਾਂ ਸੰਗਤ ਆ, ਉਹ ਸਾਰੀ ਇਸ ਯੂਨੀਵਰਸਿਟੀ ਦੇ ਸਟੇਕ ਹੋਲਡਰ ਆ ਤੇ ਉਹਨਾਂ ਸਾਰਿਆਂ ਦੀਆਂ ਇੱਛਾਵਾਂ ਤੇ ਖਰਾ ਉਤਰਨਾ ਜਿਹੜਾ ਆ, ਉਹਦੀ ਅਸੀਂ ਕੋਸ਼ਿਸ਼ ਕਰਾਂਗੇ। ਤੇ ਦੂਜੀ ਗੱਲ ਪ੍ਰਧਾਨ ਸਾਹਿਬ ਨੇ ਕੀਤੀ ਸੀ ਕਿ ਅਸੀਂ ਆਮ ਤੌਰ ਤੇ ਕਹਿੰਦੇ ਜਦੋਂ ਏਡੇ ਵੱਡੇ ਟੌਪਿਕ ਤੇ ਗੱਲ ਕਰਦੇ ਹਾਂ ਤਾਂ ਬਹੁਤ ਛੋਟੀ ਜਗ੍ਹਾ ਆ, ਇੱਥੇ ਬਹੁਤ ਲਿਮਟਿਡ ਗੈਦਰਿੰਗ ਹੈ, ਤਾਂ ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ ਅਗਲੇ ਸਾਲ ਤੱਕ ਕਿ ਅਸੀਂ ਇਹਨੂੰ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਆਡੀਟੋਰੀਅਮ ਦੇ ਵਿੱਚ ਕਰੀਏ, ਜਿੱਥੇ ਕਿ ਹਜ਼ਾਰ ਦੇ ਕਰੀਬ ਗੈਦਰਿੰਗ ਹੋ ਸਕਦੀ ਆ। ਤੇ ਸਾਡਾ ਇਹ ਵੀ ਕੋਸ਼ਿਸ਼ ਰਹੇਗੀ, ਕਿਉਂਕਿ ਡਾਕਟਰ ਗੁਰਨਾਮ ਸਿੰਘ ਨੇ ਗੱਲ ਕੀਤੀ, ਡਾਕਟਰ ਅਵਤਾਰ ਸਿੰਘ ਨੇ ਗੱਲ ਕੀਤੀ ਕਿ ਜਿਹੜੇ ਵਿਦਵਾਨ ਆ ਉਹ ਸੰਗਤ ਵਿੱਚ ਨਹੀਂ ਜਾਂਦੇ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਪਹਿਲੇ ਪੜਾਅ ਦੇ ਵਿੱਚ ਕੁਝ ਸੰਗਤ ਨੂੰ ਵੀ ਇਨਵੋਲਵ ਕਰੀਏ, ਇਨਵਾਈਟ ਕਰੀਏ, ਤਾਂ ਕਿ ਇੱਕ ਜਿਹੜਾ ਆ ਰਾਬਤਾ ਜਿਹੜਾ ਆ ਅਸੀਂ ਬਣਾਈਏ। ਤਾਂ ਉਹ ਅਸੀਂ ਆਪਣੇ ਵੱਲੋਂ ਸਾਡੀ ਭਰਪੂਰ ਕੋਸ਼ਿਸ਼ ਹੋਏਗੀ ਕਿ ਜਿਹੜੀ ਅਗਲੀ ਕਾਨਫਰੰਸ ਆ ਅਸੀਂ ਵੱਡੇ ਪੱਧਰ ਤੇ ਕਰੀਏ ਤੇ ਉਹਦੇ ਵਿੱਚ ਜਿੱਥੇ ਅਕਾਦਮਿਕ ਜਗਤ ਤੋਂ ਜਾਂ ਆਪਣੇ ਸਾਡੇ ਟੀਚਰ ਸਾਹਿਬਾਨ ਜਾਂ ਵਿਦਿਆਰਥੀਆਂ ਦੀ ਸ਼ਮੂਲੀਅਤ ਹੋਏਗੀ, ਤਾਂ ਉੱਥੇ ਅਸੀਂ ਕੋਸ਼ਿਸ਼ ਕਰਾਂਗੇ ਬੇਸ਼ੱਕ ਸਿਲੈਕਟ ਗੈਦਰਿੰਗ ਹੀ ਹੋਵੇ, ਤਾਂ ਸਿੱਖ ਸੰਗਤ ਦੇ ਵਿੱਚੋਂ ਵੀ ਅਸੀਂ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਬੁਲਾਈਏ। ਤੇ ਜਿਸ ਤਰ੍ਹਾਂ ਮਹਾਂਪੁਰਸ਼ਾਂ ਦਾ ਦੀ ਗੱਲ ਕੀਤੀ ਆ, ਤਾਂ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੱਥੇ ਜਿੱਥੇ ਵੀ ਗੈਪਸ ਹੈਗੇ ਆ, ਉਹਨਾਂ ਗੈਪਸ ਨੂੰ ਇਸ ਕਾਨਫਰੰਸ ਦੇ ਰਾਹੀਂ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਦੇਸ਼ ਆ ਉਹ ਸਾਰੀ ਦੁਨੀਆ ਤੱਕ ਅਸੀਂ ਪਹੁੰਚਾ ਸਕੀਏ। ਉਹ ਸਾਡੀ ਮੁੱਢਲੀ ਜ਼ਿੰਮੇਵਾਰੀ ਵੀ ਹੈ। ਦੁਨੀਆ ਦੇ ਸਾਰੇ ਧਰਮ ਗ੍ਰੰਥ ਜਿਹੜੇ ਆ ਬਹੁਤ ਸਤਿਕਾਰਯੋਗ ਆ ਔਰ ਹਰ ਇੱਕ ਧਰਮ ਗ੍ਰੰਥ ਜਿਹੜਾ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਉਸਾਰੂ ਸੇਧ ਦਿੰਦਾ ਹੈ। ਪਰ ਇੱਥੇ ਸਾਨੂੰ ਇਹ ਵੀ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਉਹਨਾਂ ਦਾ ਆਪਣਾ ਇੱਕ ਨਿਵੇਕਲਾ ਸਥਾਨ ਹੈ, ਕਿਉਂਕਿ ਸਿਰਫ ਇੱਕੋ ਇੱਕ ਧਰਮ ਗ੍ਰੰਥ ਹਨ ਜਿਨ੍ਹਾਂ ਨੂੰ ਗੁਰੂ ਪਦ ਪ੍ਰਾਪਤ ਹੈ, ਹੋਰ ਕਿਸੇ ਵੀ ਧਰਮ ਗ੍ਰੰਥ ਨੂੰ ਇਸ ਤਰ੍ਹਾਂ ਦਾ ਜਿਹੜਾ ਮਾਣ ਸਨਮਾਨ ਆ ਪ੍ਰਾਪਤ ਨਹੀਂ ਹੋਇਆ। ਪਰ ਉਹਦੇ ਨਾਲ ਨਾਲ ਪ੍ਰਧਾਨ ਜੀ ਵੀ ਗੱਲ ਕਰ ਰਹੇ ਸੀਗੇ, ਡਾਕਟਰ ਗੁਰਨਾਮ ਸਿੰਘ ਨੇ ਵੀ ਗੱਲ ਕੀਤੀ ਹੈ, ਡਾਕਟਰ ਅਵਤਾਰ ਸਿੰਘ ਗੱਲ ਕੀਤੀ ਹੈ ਕਿ ਜਿਹੜਾ ਵਿੱਚ ਮੈਂ ਵੀ ਸ਼ਾਮਲ ਹਾਂ ਉਹਨਾਂ ਦੇ ਵਿੱਚ, ਕਿ ਅਸੀਂ ਆਮ ਤੌਰ ਤੇ ਜਿਹੜਾ ਰਿਸਪੈਕਟ ਦੀ ਗੱਲ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਮਾਣ ਸਨਮਾਨ ਦੀ ਗੱਲ ਕਰਦੇ ਹਾਂ, ਪਰ ਮਾਣ ਸਨਮਾਨ ਜਿਹੜਾ ਆ ਉਹ ਸਾਡਾ ਜਿਹੜਾ ਆ ਰਹਿ ਜਾਂਦਾ ਕਿ ਅਸੀਂ ਮੱਥਾ ਟੇਕ ਲਿਆ, ਬੜੇ ਸ਼ਰਧਾ ਦੇ ਨਾਲ ਸਿਰ ਝੁਕਾ ਦਿੱਤਾ, ਪਰਿਕਰਮਾ ਕਰ ਲਈ, ਪ੍ਰਸ਼ਾਦ ਲਿਆ ਤੇ ਘਰ ਆ ਗਏ। ਬੇਸਿਕਲੀ ਬਾਣੀ ਜਿਹੜੀ ਆ ਉਹ ਬਾਣੀ ਨੂੰ ਸਮਝਣ ਦੀ ਲੋੜ ਆ ਤੇ ਸਮਝਣ ਤੋਂ ਬਾਅਦ ਉਹਨੂੰ ਆਪਣੇ ਮਨ ਦੇ ਵਿੱਚ ਵਸਾਉਣ ਦੀ ਲੋੜ ਆ। ਆਪਣੇ ਜੀਵਨ ਨੂੰ ਅਸੀਂ ਸੋਚੀਏ ਕਿ ਓਵਰਨਾਈਟ ਸਾਡੇ ਚੇਂਜ ਆ ਜਾਏਗੀ ਤਾਂ ਉਹ ਪੋਸੀਬਲ ਨਹੀਂ ਹੈ। ਤਾਂ ਚੇਂਜ ਆਉਣ ਦੇ ਲਈ ਸਾਨੂੰ ਥੋੜ੍ਹਾ ਗੁਰਬਾਣੀ ਨੂੰ ਸਮਝਣਾ ਪਏਗਾ, ਕਿਉਂਕਿ ਦੇਖੋ ਬਹੁਤ ਵਾਰੀ ਗੱਲ ਹੁੰਦੀ ਹੈ ਕਿ ਜਿਹੜੀ ਗੁਰਬਾਣੀ ਆ ਉਹ ਸਥਾਨ ਤੋਂ, ਕਾਲ ਤੋਂ ਜਾਂ ਜਾਂ ਸਮੇਂ ਤੋਂ ਪਰੇ ਹੈ। ਉਹਦਾ ਕਾਰਨ ਆ ਕਿ ਜਿਹੜੀ ਬਾਣੀ ਦੀ ਰਚਨਾ ਉਸ ਵੇਲੇ ਹੋਈ ਆ ਤਾਂ ਉਸ ਵੇਲੇ ਦੀਆਂ ਜੋ ਧਾਰਮਿਕ, ਰਾਜਨੀਤਿਕ, ਆਰਥਿਕ ਪ੍ਰਸਥਿਤੀਆਂ ਸੀ ਜਾਂ ਸੱਭਿਆਚਾਰਕ ਪ੍ਰਸਥਿਤੀਆਂ ਸੀ, ਉਹਦੇ ਅਨੁਰੂਪ ਜਿਹੜੀ ਆ ਉਹ ਬਾਣੀ ਦੀ ਰਚਨਾ ਹੋਈ ਆ ਤੇ ਵੱਖ-ਵੱਖ ਜੋ ਸਾਡੇ ਪੁਰਾਣਿਕ ਸਾਹਿਤ ਆ ਉਹਦੇ ਵਿੱਚੋਂ ਪ੍ਰਮਾਣ ਦੇ ਕੇ ਗੁਰੂ ਸਾਹਿਬ ਨੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਜਿਹੜੀ ਆ ਸਮੇਂ-ਸਮੇਂ ਤੇ ਅਸੀਂ ਅੱਜ ਦੀ ਸਿਚੁਏਸ਼ਨ ਦੇ ਵਿੱਚ ਕਰ ਸਕਦੇ ਹਾਂ, ਕਿਉਂਕਿ ਜਦੋਂ ਅਸੀਂ ਅੱਜ ਨਜ਼ਰ ਮਾਰਦੇ ਹਾਂ ਉਸ ਟਾਈਮ ਦੀ ਕਿ ਗੁਰੂ ਸਾਹਿਬ ਨੇ ਜਾਂ ਭਗਤ ਸਾਹਿਬਾਨ ਨੇ ਜਿਹੜੀ ਬਾਣੀ ਰਚੀ ਆ, ਉਹਨਾਂ ਪਰਿਸਥਿਤੀਆਂ 'ਚ ਰਚੀ ਆ, ਤਾਂ ਅੱਜ ਵੀ ਜੇ ਅਸੀਂ ਦੇਖੀਏ ਤਾਂ ਲਗਭਗ ਉਹਨਾਂ ਪਰਿਸਥਿਤੀਆਂ ਦੇ ਵਿੱਚ ਹੀ, ਉਹਨਾਂ ਸਿਚੁਏਸ਼ਨ ਦੇ ਵਿੱਚ ਹੀ ਅਸੀਂ ਅੱਜ ਵੀ ਉੱਥੇ ਹੀ ਖੜ੍ਹੇ ਹਾਂ। ਅਤੇ ਉਹੀ ਚੀਜ਼ਾਂ ਜਿਹੜੀਆਂ ਗੁਰੂ ਸਾਹਿਬਾਨ ਨੇ ਜਾਂ ਭਗਤ ਸਾਹਿਬਾਨ ਨੇ, ਭੱਟ ਸਾਹਿਬਾਨ ਨੇ ਸਾਨੂੰ ਗੁਰਬਾਣੀ 'ਚ ਕਹੀਆਂ ਆ, ਉਹ ਗੱਲਾਂ ਅੱਜ ਵੀ ਉਨੀਆਂ ਹੀ ਸਾਰਥਕ ਆ। ਇਸ ਕਰਕੇ ਗੁਰਬਾਣੀ ਜਿਹੜੀ ਆ ਉਹ ਸਦੀਵ ਕਾਲ ਵਾਸਤੇ ਸਾਰਥਕ ਰਹਿਣੀ ਆ। ਇਹ ਨਹੀਂ ਕਹਿ ਸਕਦੇ ਕਿ ਉਸ ਟਾਈਮ 'ਤੇ ਵੈਲਿਡ ਸੀ, ਬਾਣੀ ਜਿਹੜੀ ਆ ਉਹ ਅੱਜ ਵੀ ਉਨੀ ਵੈਲਿਡ ਆ, ਭਵਿੱਖ ਦੇ ਵਿੱਚ ਵੀ ਬਾਣੀ ਨੇ ਉਸ ਤਰ੍ਹਾਂ ਵੈਲਿਡ ਰਹਿਣਾ ਆ। ਸਾਨੂੰ ਇੱਕ ਸਮਝਣ ਦੀ ਲੋੜ ਆ ਕਿ ਬਾਣੀ ਨੂੰ ਅਸੀਂ ਕਿਸ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਆ ਅਤੇ ਕਿਸ ਤਰ੍ਹਾਂ ਦੀਆਂ ਅੱਜ ਦੀਆਂ ਪਰਿਸਥਿਤੀਆਂ ਦੇ ਵਿੱਚ ਉਸ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਆ। ਅੱਜ ਜੇ ਅਸੀਂ ਗੱਲ ਕਰਦੇ ਹਾਂ ਦੁਨੀਆ ਦੀ, ਤਾਂ ਅਸੀਂ ਆਮ ਗੱਲ ਕਰਦੇ ਹਾਂ ਕਿ ਵਿਗਿਆਨ ਨੇ ਬਹੁਤ ਤਰੱਕੀ ਕਰ ਲਈ ਆ, ਪਰ ਜਦੋਂ ਅਸੀਂ ਕੰਪੇਅਰ ਕਰਦੇ ਹਾਂ, ਅਸੀਂ ਆਪਣੇ ਬਚਪਨ ਤੋਂ ਲੈ ਕੇ ਅੱਜ ਦੀ ਲਾਈਫ ਨਾਲ, ਅੱਜ ਦੇ ਬੱਚਿਆਂ ਨਾਲ ਦੇਖਦੇ ਹਾਂ, ਥੋੜ੍ਹਾ ਜਿਹਾ ਟਾਈਮ ਆ, ਗੈਪ ਹੋਏਗਾ ਤੀਹ ਚਾਲੀ ਸਾਲ ਦਾ, ਤਾਂ ਅਸੀਂ ਦੇਖਦੇ ਹਾਂ ਕਿ ਸਾਨੂੰ ਲੱਗਦਾ ਕਿ ਜਿਹੜਾ ਇਨਸਾਨ ਆ ਉਹ ਸਾਡੇ ਨਾਲੋਂ ਜਿ ਜਿਸ ਤਰ੍ਹਾਂ ਅਸੀਂ ਸੀਗੇ ਉਹਨਾਂ ਨਾਲੋਂ ਵੱਧ ਪਰੇਸ਼ਾਨ ਆ। ਅਤੇ ਕੀ ਸਾਇੰਸ ਦੀ ਤਰੱਕੀ ਨੇ ਸਾਨੂੰ ਕੁਛ ਦਿੱਤਾ ਹੈ? ਅਸਲ ਕਾਰਨ ਇਹ ਹੈ ਕਿ ਬੇਸ਼ੱਕ ਅਸੀਂ ਸਾਇੰਸ ਤਰੱਕੀ ਕਰ ਰਹੀ ਆ, ਅਸੀਂ ਬਹੁਤ ਦਮਗਜੇ ਮਾਰਦੇ ਹਾਂ ਕਿ ਆਰਟੀਫਿਸ਼ਅਲ ਇੰਟੈਲੀਜੈਂਸ ਆ ਗਈ, ਮਸ਼ੀਨ ਲਰਨਿੰਗ ਆ ਗਈ, ਪਰ ਜਦੋਂ ਅਸੀਂ ਆਪਣੇ ਨੈਤਿਕ ਪੱਧਰ ਨੂੰ ਦੇਖਦੇ ਹਾਂ ਤਾਂ ਓਵਰਆਲ ਪੂਰੀ ਮਨੁੱਖਤਾ ਦੇ ਵਿੱਚ ਹੀ, ਸਾਡੇ ਸਮਾਜ ਦੇ ਵਿੱਚ ਨੈਤਿਕ ਪੱਧਰ ਆ ਉਹਦੇ 'ਚ ਬਹੁਤ ਗਿਰਾਵਟ ਆਈ ਆ। ਸਾਇੰਸ ਅੱਜ ਹੁਣ ਲੜਾਈ ਲੱਗੀ ਪਈ ਆ ਵਰਲਡ ਦੇ ਵਿੱਚ ਔਰ ਇਹ ਸੰਭਾਵਨਾ ਜਤਾਈ ਜਾ ਰਹੀ ਆ ਕਿ ਉੱਨੀ ਸੌ ਦੋ ਹਜ਼ਾਰ ਪੱਚੀ ਦੇ ਵਿੱਚ ਸ਼ਾਇਦ ਵਰਲਡ ਵਾਰ ਨਾ ਸ਼ੁਰੂ ਹੋ ਜਾਵੇ। ਤਾਂ ਸਾਇੰਸ ਜਿਹੜੀ ਇਹਦੇ ਵਰਲਡ ਵਾਰ ਦੇ ਵਿੱਚ ਵੀ ਹੁਣ ਜਿਹੜੀ ਇੰਸਟੀਗੇਸ਼ਨ ਕੀ ਆ, ਸਾਇੰਸ ਹੈ ਕਿ ਉਹਨਾਂ ਕੋਲ ਐਟਮ ਬੰਬ ਹੈਗੇ, ਮਿਜ਼ਾਈਲਸ ਹੈਗੀਆਂ, ਹੋਰ ਹੈਗਾ ਆ। ਸੋ ਜਦੋਂ ਤੱਕ ਅਸੀਂ ਸਾਡਾ ਅਖਲਾਕੀ ਪੱਧਰ ਉੱਚਾ ਨਹੀਂ ਹੋ ਹੁੰਦਾ, ਉਦੋਂ ਤੱਕ ਅਸੀਂ ਵਿਗਿਆਨ ਤੋਂ ਸਹੀ ਫਾਇਦੇ ਨਹੀਂ ਲੈ ਸਕਦੇ, ਉਹਦਾ ਸਹੀ ਇਸਤੇਮਾਲ ਨਹੀਂ ਕਰ ਸਕਦੇ, ਕਿਉਂਕਿ ਵਿਗਿਆਨ ਨੂੰ ਦੁਨੀਆ ਦੇ ਭਲਾਈ ਲਈ ਤਾਂ ਹੀ ਅਸੀਂ ਜੇ ਵਰਤਾਂਗੇ ਜੇ ਸਾਨੂੰ ਜਿਹੜਾ ਗੁਰਬਾਣੀ ਦੀ ਲੋਅ ਦੇ ਵਿੱਚ ਸਾਡਾ ਨੈਤਿਕ ਪੱਧਰ ਜਿਹੜਾ ਆ ਉਹ ਉੱਚਾ ਹੋਏਗਾ। ਸੋ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਸਾਨੂੰ ਨਿੱਜੀ ਪੱਧਰ 'ਤੇ ਅਤੇ ਸਮੂਹਿਕ ਪੱਧਰ 'ਤੇ ਸਾਡੇ ਕਿਰਦਾਰ ਨੂੰ ਬਣਾਉਣ ਦੀ ਜਾਂ ਅਖਲਾਕੀ ਕਿਰਦਾਰ ਦੀ ਗੱਲ ਕਰਦੇ ਆ, ਉਹਨੂੰ ਵਧੀਆ ਬਣਾਉਣ ਦੀ ਗੱਲ ਕਰਦੇ ਆ, ਤਾਂ ਜੇ ਅਸੀਂ ਇਸ ਪਾਸੇ ਤੁਰਾਂਗੇ ਤਾਂ ਸਾਇੰਸ ਜਿਹੜੀ ਆ ਉਹ ਇੱਕ ਵਰਦਾਨ ਹੋ ਸਕਦੀ ਆ। ਜਿਸ ਤਰ੍ਹਾਂ ਅੱਜ ਤਬਾਹੀ ਵਾਲੇ ਪਾਸੇ ਸਾਇੰਸ ਨੂੰ ਚੱਲ ਰਹੀ ਆ, ਤਾਂ ਉਹਨੂੰ ਅਸੀਂ ਰੋਕ ਸਕਦੇ ਹਾਂ ਅਤੇ ਉਹਦੇ ਵਾਸਤੇ ਇੱਕ ਅਖਲਾਕੀ ਪੱਧਰ ਦਾ ਉੱਚਾ ਹੋਣਾ ਜਿਹੜਾ ਆ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਸੱਚ ਉਰੇ ਸਭ ਕੋ ਉੱਪਰ ਸੱਚ ਆਚਾਰ। ਸੋ ਸੱਚਾ ਆਚਾਰ ਜਿਹੜਾ ਆ, ਸੱਚਾ ਆਚਰਨ ਜਿਹੜਾ ਆ ਉਹ ਸਾਡੇ ਲਈ ਸਾਰਿਆਂ ਲਈ ਜ਼ਰੂਰੀ ਹੈ। ਤਾਂ ਇੱਕ ਹੋਰ ਜਿਹੜੀ ਬਹੁਤ ਵੱਡੀ ਗੱਲ ਅੱਜ ਵੀ ਆਉਂਦੀ ਆ, ਅੱਜ ਅਸੀਂ ਦੇਖਦੇ ਹਾਂ ਕਿ ਦੁਨੀਆ ਦੇ ਵਿੱਚ ਬਹੁਤ ਰੌਲਾ ਪੈ ਰਿਹਾ ਕਿ ਮਨੁੱਖੀ ਅਧਿਕਾਰਾਂ ਦਾ ਜਿਹੜਾ ਆ ਉਹ ਹਨਨ ਹੋ ਰਿਹਾ ਆ। ਤਾਂ ਮਨੁੱਖੀ ਅਧਿਕਾਰਾਂ ਦੀ ਗੱਲ ਜਿਹੜੀ ਆ ਉਹ ਬਹੁਤ ਪੱਧਰ 'ਤੇ ਜਾਂ ਔਰਤ ਦੇ ਅਧਿਕਾਰਾਂ ਦੀ ਗੱਲ ਹੁੰਦੀ ਆ। ਤਾਂ ਮੈਂ ਵੈਸੇ ਹੀ ਇਹ ਟੋਪਿਕ ਦੇਖ ਰਿਹਾ ਸੀਗਾ ਤਾਂ ਮੈਨੂੰ ਬੜੀ ਹੈਰਾਨੀ ਹੋਈ ਕਿ ਉੱਨੀ ਸੌ ਅਠਤਾਲੀ ਦੇ ਵਿੱਚ ਯੂ ਐਨ ਓ ਪਾਸ ਕਰਦੀ ਆ ਕਿ ਜਿਹੜੇ ਸਾਰੇ ਵਿਅਕਤੀ ਆ ਉਹਨਾਂ ਦਾ ਰੰਗ ਦੇ ਆਧਾਰ 'ਤੇ, ਨਸਲ ਦੇ ਆਧਾਰ 'ਤੇ ਜਾਂ ਕੌਮੀਅਤ ਦੇ ਆਧਾਰ 'ਤੇ ਕੋਈ ਵੀ ਕਿਸੇ ਤਰ੍ਹਾਂ ਵਿਤਕਰਾ ਨਹੀਂ ਹੋਣਾ ਚਾਹੀਦਾ।
ਜਦ ਕਿ ਗੁਰੂ ਸਾਹਿਬ ਨੇ ਉਸੇ ਵੇਲੇ ਜਦੋਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਦੀ ਬਾਣੀ ਪੜ੍ਹਦੇ ਹਾਂ ਅਸੀਂ, ਨੀਚਾ ਅੰਦਰ ਨੀਚ ਜਾਤ ਨੀਚੀ ਹੀ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਉ ਰੀਸ। ਤਾਂ ਉਹ ਉਸ ਵੇਲੇ ਜਿਹੜਾ ਜਾਤ ਪਾਤ ਦਾ ਜਿਹੜਾ ਆ, ਅੱਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਤਾਂ ਉਹ ਖੰਡਨ ਜਿਹੜਾ ਆ ਬਹੁਤ ਕਈ ਸੌ ਸਾਲ ਪਹਿਲਾਂ ਹੋ ਗਿਆ ਸੀ। ਦੂਜੀ, ਆਪਾਂ ਆਮ ਤੌਰ ਤੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਵਿੱਚੋਂ ਬਹੁਤ ਕੋਟ ਕਰਦੇ ਹਾਂ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਉਹਦੇ ਵਿੱਚ ਵੀ ਮੈਨੂੰ ਬੜੀ ਇੱਕ ਹੈਰਾਨੀ ਦੀ ਗੱਲ ਹੋਈ ਕਿ ਇੱਕ ਵਿਆਨਾ ਕਨਵੈਨਸ਼ਨ ਹੁੰਦੀ ਆ ਉੱਨੀ ਸੌ ਤਰਾਨਵੇਂ ਦੇ ਵਿੱਚ, ਉਸ ਵਿਆਨਾ ਕਨਵੈਨਸ਼ਨ ਦੇ ਵਿੱਚ ਇਹ ਪਾਸ ਹੁੰਦਾ ਆ ਕਿ ਨਾਰੀ ਅਧਿਕਾਰ ਮਨੁੱਖੀ ਅਧਿਕਾਰ ਹਨ। ਇਹਦਾ ਮਤਲਬ ਕਿ ਤੀਹ ਸਾਲ ਤੱਕ ਪਹਿਲਾਂ ਤੱਕ ਨਾਰੀ ਦੇ ਅਧਿਕਾਰ ਮਨੁੱਖੀ ਅਧਿਕਾਰ ਹੀ ਨਹੀਂ ਸੀਗੇ। ਤਾਂ ਕਿਸ ਤਰ੍ਹਾਂ ਦਾ ਸਮਾਜ ਦੀ ਗੱਲ ਕਰਦੇ ਹਾਂ ਅਸੀਂ, ਕਹਿੰਦੇ ਕਿ ਵੈਸਟਰਨ ਕੰਟਰੀਜ਼ ਬਹੁਤ ਸਾਡੇ ਤੋਂ ਅੱਗੇ ਚਲ ਗਈਆਂ ਜਾਂ ਬਹੁਤ ਉੱਥੇ ਬਰਾਬਰੀ ਆ, ਤਾਂ ਉੱਥੇ ਕਾਰਨ ਕੀ ਆ ਕਿ ਅੱਜ ਵੀ ਸਾਡੇ ਮਨ ਦੇ ਵਿੱਚ, ਕਿਉਂਕਿ ਬਹੁਤ ਪੁਰਾਣੇ ਸਮਿਆਂ ਸਦੀਆਂ ਤੋਂ ਗੱਲ ਦੇਖੀਏ ਤਾਂ ਔਰਤ ਦੇ ਪ੍ਰਤੀ ਜਿਹੜਾ ਵਤੀਰਾ ਆ ਨਕਾਰਾਤਮਕ ਰਿਹਾ ਆ, ਚਾਹੇ ਉਹ ਕੋਈ ਵੀ ਕਮਿਊਨਿਟੀ ਹੋਵੇ। ਈਵਨ ਅੱਜ ਦੀ ਗੱਲ ਕਰੀਏ, ਕੱਲ੍ਹ ਦਾ ਹੀ ਅਜੇ ਗੱਲ ਹੈ ਕਿ ਯੂ ਐਸ ਦੇ ਵਿੱਚ ਇਲੈਕਸ਼ਨ ਹੋਈ ਆ, ਡੋਨਾਲਡ ਟਰੰਪ ਜਿੱਤਿਆ ਆ। ਸਾਰਿਆਂ ਨੂੰ ਪਤਾ ਹੈ ਕਿ ਕਮਲਾ ਹੈਰਿਸ ਉਹ ਤੋਂ ਬੈਟਰ ਕੈਂਡੀਡੇਟ ਹੈ, ਪਰ ਅਜੇ ਅਮਰੀਕਨ, ਜਿਹਨੂੰ ਕਿ ਸਭ ਤੋਂ ਐਡਵਾਂਸ ਕੰਟਰੀ ਮੰਨਦੇ ਆ, ਉਹ ਵੀ ਕਿਸੇ ਲੇਡੀ ਨੂੰ ਐਜ਼ ਪ੍ਰੈਜ਼ੀਡੈਂਟ ਐਕਸੈਪਟ ਕਰਨ ਨੂੰ ਤਿਆਰ ਨਹੀਂ ਹੈ। ਤਾਂ ਉਹ ਜਿਹੜੀ ਮਾਨਸਿਕਤਾ ਆ, ਉਹ ਗੁਰੂ ਸਾਹਿਬ ਨੇ ਉਦੋਂ ਉਸ ਵੇਲੇ ਤੋੜਨ ਦੀ ਕੋਸ਼ਿਸ਼ ਕੀਤੀ ਔਰ ਉੱਨੀ ਸੌ ਜਿਹੜੀ ਤਰਾਨਵੇਂ ਦੀ ਵਿਆਨਾ ਕਨਵੈਨਸ਼ਨ ਆ, ਉਹ ਤੋਂ ਬਾਅਦ ਬੜੇ ਜ਼ੋਰ ਸ਼ੋਰ ਦੇ ਨਾਲ ਗੱਲ ਸ਼ੁਰੂ ਹੋਈ ਕਿ ਜੈਂਡਰ ਇਕੁਐਲਿਟੀ, ਜੈਂਡਰ ਇਕੁਇਟੀ। ਤਾਂ ਉਹ ਗੱਲਾਂ ਜਿਹੜੀਆਂ ਆ ਅੱਜ ਵੀ ਬਹੁਤ ਜਗ੍ਹਾ ਦੇ ਉੱਤੇ ਵੱਖ-ਵੱਖ ਪਲੇਟਫਾਰਮ ਦੇ ਉੱਤੇ, ਇੰਟਰਨੈਸ਼ਨਲ ਪਲੇਟਫਾਰਮ ਤੇ ਹੋ ਰਹੀਆਂ ਆ ਕਿ ਜੈਂਡਰ ਇਕੁਐਲਿਟੀ ਹੋਣੀ ਚਾਹੀਦੀ ਆ। ਤਾਂ ਗੁਰੂ ਗ੍ਰੰਥ ਸਾਹਿਬ ਜੀ ਨੇ ਉਹ ਭੇਦ ਹੀ ਮਿਟਾ ਦਿੱਤਾ ਕਿ ਜੈਂਡਰ ਦੀ ਗੱਲ ਹੀ ਨਹੀਂ ਕਰਦੇ ਉਹ, ਕਿ ਉਹ ਕਹਿੰਦੇ ਕਿ ਸਿਰਫ ਇੱਕ ਪਰਮਾਤਮਾ ਜਿਹੜਾ ਆ ਉਹਨੂੰ ਤਸੱਵਰ ਕੀਤਾ ਹੈ ਗੁਰਬਾਣੀ ਨੇ ਪਤੀ ਦੇ ਰੂਪ ਦੇ ਵਿੱਚ, ਔਰ ਸਾਰਾ ਜੀਵ ਚਾਹੇ ਉਹ ਪੁਰਸ਼ ਆ ਚਾਹੇ ਇਸਤਰੀ ਆ, ਉਹ ਇੱਕ ਨਾਰ ਆ। ਤਾਂ ਉਹ ਜੈਂਡਰ ਦਾ ਭੇਦ ਹੀ ਮਿਟਾਤਾ, ਜੋ ਬਾਇਓਲੋਜੀਕਲ ਡਿਫਰੈਂਸ ਆ ਮੇਲ ਤੇ ਫੀਮੇਲ ਦਾ, ਉਹ ਗੁਰਬਾਣੀ ਉਹਨੂੰ ਖਤਮ ਕਰਦੀ ਆ। ਤਾਂ ਉੱਥੇ ਫਿਰ ਜੈਂਡਰ ਇਕੁਐਲਿਟੀ ਜਾਂ ਜੈਂਡਰ ਪੈਰਿਟੀ ਦੀ ਕੋਈ ਗੱਲ ਨਹੀਂ ਰਹਿੰਦੀ। ਤਾਂ ਹੋਰ ਬਹੁਤ ਸਾਰੀਆਂ ਗੱਲਾਂ ਆ। ਆਰਥਿਕ ਸ਼ੋਸ਼ਣ ਦੀ ਗੱਲ ਕਰਦੇ ਆ, ਅੱਜ ਜਗ੍ਹਾ ਜਗ੍ਹਾ ਰੌਲਾ ਪੈਂਦਾ ਹੈ, ਕਿਸਾਨ ਅੰਦੋਲਨ ਚੱਲਿਆ ਆ, ਤਾਂ ਉੱਥੇ ਰੌਲਾ ਪੈਂਦਾ ਆ ਕਿ ਇਹ ਜਿਹੜਾ ਆ ਕਾਰਪੋਰੇਟ ਘਰਾਣੇ ਆ ਉਹ ਸ਼ੋਸ਼ਣ ਕਰ ਰਹੇ ਆ। ਉਹ ਗੱਲ ਹੁੰਦੀ ਹੈ ਕਾਰਪੋਰੇਟ ਘਰਾਣਿਆਂ ਦੀ, ਹੋਰ ਬਹੁਤ ਸਾਰੇ ਸ਼ੋਸ਼ਣ ਆ। ਜੇ ਕਿਸੇ ਨੂੰ ਕੋਈ ਪੋਜੀਸ਼ਨ ਮਿਲ ਜਾਂਦੀ ਹੈ ਉਸ ਤਰ੍ਹਾਂ ਦੀ, ਤਾਂ ਉੱਥੇ ਉਹ ਰਿਸ਼ਵਤਖੋਰੀ ਦਾ ਮਾਮਲਾ ਆ, ਧੋਖਾਧੜੀ ਦੇ ਮਾਮਲੇ ਆ। ਤਾਂ ਉਹਦੇ ਬਾਰੇ ਬੜਾ ਸਪਸ਼ਟ ਜਿਹੜਾ ਆਰਥਿਕ ਸ਼ੋਸ਼ਣ ਦੇ ਖਿਲਾਫ ਗੁਰੂ ਸਾਹਿਬ ਨੇ ਕਿਹਾ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਕਿ ਕਿਸੇ ਦਾ ਵੀ ਹੱਕ ਜਿਹੜਾ ਆ ਉਹ ਨਹੀਂ ਮਾਰਨਾ। ਪਰ ਅਸੀਂ ਪ੍ਰੋਬਲਮ ਸਾਡੀ ਉਹੀ ਆ ਕਿ ਅਸੀਂ ਸਾਰਾ ਕੁਛ ਜਿਹੜਾ ਆ ਉਹ ਆਪਣੇ ਸੁਣ ਲੈਂਦੇ ਆ ਤੇ ਉਹਨੂੰ ਆਪਣੇ ਮਨ ਦੇ ਵਿੱਚ ਵਸਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਇਸੇ ਕਰਕੇ ਜਿਹੜਾ ਉਹ ਵਰਤਾਰਾ ਆ ਧੋਖਾਧੜੀ ਦਾ, ਰਿਸ਼ਤਿਆਂ ਦੇ ਵਿੱਚ ਵਿਗਾੜ ਪੈ ਰਹੇ ਆ ਜਾਂ ਸਮਾਜ ਦੇ ਵਿੱਚ ਵਿਗਾੜ ਪੈ ਰਹੇ ਆ, ਤਾਂ ਉਹ ਸਾਰਾ ਵਰਤਾਰਾ ਉਸੇ ਤਰ੍ਹਾਂ ਚੱਲੀ ਜਾ ਰਿਹਾ ਆ। ਕਾਰਨ ਉਹਦਾ ਇਹੋ ਹੀ ਆ ਕਿ ਅਸੀਂ ਗੁਰਬਾਣੀ ਨੂੰ ਆਪਣੇ ਮਨ ਦੇ ਵਿੱਚ ਵਸਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਸਿਰਫ ਅਸੀਂ ਇੱਕ ਰਿਸਪੈਕਟ ਦੇ ਤੌਰ ਤੇ ਜਿਹੜਾ ਆ ਉਹ ਮਤਲਬ ਦੇਖਦੇ ਹਾਂ ਕਿ ਅਸੀਂ ਬਸ ਰਿਸਪੈਕਟ ਦਿੱਤੀ, ਸਾਡਾ ਜਿਹੜਾ ਆ ਕਾਰਜ ਆ ਉਹ ਪੂਰਾ ਹੋ ਗਿਆ ਆ। ਇਸ ਤਰ੍ਹਾਂ ਹੀ ਲੋਕਤੰਤਰ ਢਾਂਚੇ ਦੀ ਗੱਲ ਕਰਦੇ ਹਾਂ ਤਾਂ ਗੁਰਬਾਣੀ ਦੇ ਵਿੱਚ ਬਹੁਤ ਜਗ੍ਹਾ ਤੇ ਪ੍ਰਮਾਣ ਹੈਗੇ ਆ ਕਿ ਲੋਕਤੰਤਰੀ ਢਾਂਚਾ ਜਿਹੜਾ ਆ ਉਹ ਹੋਣਾ ਚਾਹੀਦਾ ਆ, ਤਾਂ ਉੱਥੇ ਸੰਕੇਤ ਮਿਲਦੇ ਆ ਸਾਨੂੰ। ਤਾਂ ਇਹ ਚੀਜ਼ਾਂ ਜਿਹੜੀਆਂ ਆ ਆਮ ਦੁਨੀਆ ਦੇ ਵਿੱਚ ਬਹੁਤ ਬਾਅਦ ਵਿੱਚ ਆਈਆਂ ਆ, ਪਰ ਗੁਰਬਾਣੀ ਦੇ ਵਿੱਚ ਕਈ ਸਦੀਆਂ ਪਹਿਲਾਂ ਜਿਹੜੀਆਂ ਇਹ ਸਾਰੀਆਂ ਬਾਣੀ ਦੇ ਵਿੱਚ ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ ਇਹ ਸਾਰੀਆਂ ਗੱਲਾਂ ਤੋਂ ਸਾਨੂੰ ਕਰਾਇਆ ਯਾਦ ਕਿ ਕਿਸ ਤਰ੍ਹਾਂ ਅਸੀਂ ਦੁਨੀਆ ਦੇ ਵਿੱਚ ਵਿਚਰਨਾ ਹੈ। ਫਿਰ ਵਾਤਾਵਰਨ ਪ੍ਰਦੂਸ਼ਣ ਦੀ ਗੱਲ ਆਉਂਦੀ ਆ। ਵਾਤਾਵਰਨ ਪ੍ਰਦੂਸ਼ਣ ਜਿਹੜਾ ਆ ਉਹ ਕੋਈ ਬਾਹਰੋਂ ਆ ਕੇ ਨਹੀਂ ਕਰ ਰਿਹਾ, ਅਸੀਂ ਹੀ ਕਰ ਰਹੇ ਹਾਂ। ਚਾਹੇ ਉਹ ਅਸੀਂ ਕਹਿ ਲਈਏ, ਅਸੀਂ ਦੇ ਵਿੱਚ ਸਾਰੀ ਦੁਨੀਆ ਆ ਜਾਂਦੀ ਹੈ, ਮਨੁੱਖ ਮਤਲਬ ਆ ਜਾਂਦਾ ਆ। ਤਾਂ ਸਨਅਤੀਕਰਨ ਹੋ ਗਿਆ ਜਾਂ ਸਨਅਤੀਕਰਨ ਦੇ ਵਿੱਚ ਫਿਰ ਕੀ ਆ, ਹੁਣ ਰੋਜ਼ ਰੌਲਾ ਪੈਂਦਾ ਹੈ, ਬੁੱਢਾ ਨਾਲਾ ਜਿਹੜਾ ਉਹ 'ਚ ਪਾਣੀ ਇੰਡਸਟਰੀ ਨੇ ਸਿੱਟਤਾ, ਉਹ ਉਹਨੂੰ ਗੌਰਮੈਂਟ ਨੇ ਕਿੰਨੇ ਕਰੋੜਾਂ ਰੁਪਈਆ ਲਾਤਾ, ਸਾਫ਼ ਨਹੀਂ ਕਰ ਪਾ ਰਹੀ, ਕਿਉਂਕਿ ਸਾਫ਼ ਕਰਦੇ ਆ ਉਹ ਦੁਬਾਰਾ ਫਿਰ ਉਹ 'ਚ ਪੋਲਿਊਸ਼ਨ ਪੋਲਿਊਟਡ ਪਾਣੀ ਆ ਜਾਂਦਾ ਆ। ਤਾਂ ਇਸ ਤਰ੍ਹਾਂ ਅਸੀਂ ਛੋਟੇ ਛੋਟੇ ਆਪਣੇ ਫਾਇਦਿਆਂ ਵਾਸਤੇ ਪੂਰੇ ਵਾਤਾਵਰਨ ਨੂੰ ਦੂਸ਼ਿਤ ਕਰ ਦਿੱਤਾ ਆ। ਜਿਹੜਾ ਅਸੀਂ ਹਵਾ 'ਚ ਸਾਹ ਲੈਂਦੇ ਹਾਂ, ਜਿਹੜਾ ਪਾਣੀ ਪੀਂਦੇ ਹਾਂ, ਰੋਟੀ ਖਾਂਦੇ ਹਾਂ ਜਾਂ ਅਨਾਜ ਖਾਂਦੇ ਹਾਂ, ਜਾਂ ਈਵਨ ਜਿਹੜੇ ਵਾਤਾਵਰਨ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਹ ਇੰਨੀ ਤਰ੍ਹਾਂ ਦੂਸ਼ਿਤ ਹੋ ਚੁੱਕਾ ਹੈ ਕਿ ਸਾਨੂੰ ਹੁਣ ਪਿਛਲੇ ਦੋ ਚਾਰ ਦਿਨ ਦੀਵਾਲੀ ਲੰਘ ਕੇ ਗਈ ਆ ਤਾਂ ਸਾਨੂੰ ਸਾਹ ਲੈਣਾ ਔਖਾ ਸੀ। ਤਾਂ ਇਹ ਚੀਜ਼ਾਂ ਜਿਹੜੀਆਂ ਆ, ਅਲਟੀਮੇਟਲੀ ਅਸੀਂ ਆਪ ਰਹਿ ਕੇ ਨਹੀਂ ਚਲੇ ਜਾਣਾ, ਸਾਡੀਆਂ ਅਗਲੀਆਂ ਪੀੜ੍ਹੀਆਂ ਨੇ ਵੀ ਆਉਣਾ ਆ। ਤੇ ਜਿਸ ਤਰ੍ਹਾਂ ਦਾ ਸਤਿਕਾਰ ਗੁਰਬਾਣੀ ਦੇ ਵਿੱਚ ਦਿੱਤਾ ਗਿਆ ਆ ਸਾਡੇ ਇਹਨਾਂ ਕੁਦਰਤੀ ਸਾਧਨਾਂ ਨੂੰ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਾਂ ਉਹ ਚੀਜ਼ਾਂ ਜੇ ਅਸੀਂ ਆਪਣੀ ਮਨ ਦੇ ਵਿੱਚ ਵਸਾਈਆਂ ਹੁੰਦੀਆਂ ਤਾਂ ਸ਼ਾਇਦ ਇਹ ਜਿਹੜਾ ਪੰਜ ਸੌ ਸਾਢੇ ਪੰਜ ਸੌ ਸਾਲ ਦਾ ਸਮਾਂ ਸੀ, ਇਹਦੇ ਵਿੱਚ ਅਸੀਂ ਬਹੁਤ ਕੁਛ ਜਿਹੜਾ ਆ ਉਹ ਵਧੀਆ ਕਰ ਸਕਦੇ ਸੀ। ਪਰ ਅੱਜ ਵੀ ਲੋੜ ਆ ਕਿ ਅਸੀਂ ਇਸ ਤਰ੍ਹਾਂ ਦਾ ਜਿਹੜਾ ਵਾਤਾਵਰਨ ਦੇ ਵਿੱਚ ਦੂਸ਼ਣ ਹੋ ਰਿਹਾ ਆ, ਆਮ ਤੌਰ 'ਤੇ ਇਹ ਹੋ ਜਾਂਦਾ ਹੈ ਕਿ ਮੇਰੇ ਇਕੱਲੇ ਨਾਲ ਕੀ ਹੋਣਾ ਆ। ਸੋ ਇਹ ਰਲ ਕੇ ਸਾਨੂੰ ਹੰਭਲਾ ਮਾਰਨ ਦੀ ਲੋੜ ਆ। ਅਸੀਂ ਆਪ ਉਸ ਡਾਇਰੈਕਸ਼ਨ ਦੇ ਵਿੱਚ ਕਾਰਜ ਕਰੀਏ ਤੇ ਹੋਰ ਲੋਕਾਂ ਨੂੰ ਆਪਣੇ ਨਾਲ ਜੋੜੀਏ, ਤਾਂ ਮੇਰਾ ਖਿਆਲ ਆ ਕਿ ਇਹ ਇੱਕ ਵੱਡੀ ਜਿਹੜੀ ਆ ਲਹਿਰ ਬਣ ਸਕਦੀ ਆ। ਸੋ ਸਾਡੇ ਸਾਰਿਆਂ ਵਾਸਤੇ ਇਹ ਇੱਕ ਵੱਡੀਆਂ ਚੁਣੌਤੀਆਂ ਹਨ। ਤੇ ਉਹਦੇ ਤੋਂ ਬਿਨਾਂ ਹੋਰ ਨਸ਼ਾਖੋਰੀ ਦੀ ਹੈ। ਨਸ਼ਾਖੋਰੀ ਦੇ ਬਾਰੇ ਵਿੱਚ ਵੀ ਗੁਰਬਾਣੀ ਦੇ ਵਿੱਚ ਬਹੁਤ ਉਹਨੂੰ ਵਰਜਿਆ ਗਿਆ ਹੈ ਕਿ ਨਸ਼ਾ ਜਿਹੜਾ ਆ ਉਹ ਸਮਾਜ ਵਾਸਤੇ ਖਤਰਨਾਕ ਹੈ, ਤੁਹਾਡੀ ਸਿਹਤ ਵਾਸਤੇ ਖਤਰਨਾਕ ਹੈ। ਤੇ ਉਹ ਉਹਦੇ ਵਾਸਤੇ ਕਾਫੀ ਪ੍ਰਮਾਣ ਗੁਰਬਾਣੀ ਦੇ ਵਿੱਚ ਆਉਂਦੇ ਆ ਕਿ ਜੇ ਨਸ਼ਾ ਕਰਨਾ ਹੀ ਹੈ ਤਾਂ ਨਾਮ ਦਾ ਕਰੋ, ਤੇ ਜਿਹੜਾ ਤੁਹਾਨੂੰ ਪਰਮਾਤਮਾ ਦੇ ਨਾਲ ਮਿਲਾਪ ਕਰਾਏਗਾ। ਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚਾਹੇ ਉਹ ਆਰਥਿਕ ਵਿਸ਼ੇ ਹੋਣ, ਚਾਹੇ ਉਹ ਸਮਾਜਿਕ ਵਿਸ਼ੇ ਹੋਣ, ਰਾਜਨੀਤਿਕ ਵਿਸ਼ੇ ਹੋਣ, ਹਰ ਇੱਕ ਵਿਸ਼ੇ ਦੇ ਵਿੱਚ ਜਿਹੜੀ ਆ ਉਹ ਸਾਨੂੰ ਸੇਧ ਮਿਲਦੀ ਆ। ਸੋ ਇਸ ਕਾਨਫਰੰਸ ਦਾ ਜਿਹੜਾ ਮਕਸਦ ਆ ਉਹ ਇਹੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ, ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਧਾਨ ਸੁਰ ਆ ਉਹ ਅਧਿਆਤਮਿਕ ਹੈ। ਅਸੀਂ ਆਮ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਅਧਿਆਤਮਿਕ ਗਿਆਨ ਦਾ ਸੋਮਾ ਹਨ, ਪਰ ਜਦੋਂ ਅਸੀਂ ਧਿਆਨ ਨਾਲ ਪੜ੍ਹੀਏ ਤਾਂ ਪਤਾ ਲੱਗਦਾ ਹੈ ਕਿ ਸਾਨੂੰ ਜੀਵਨ ਦਾ ਕੋਈ ਵੀ ਖੇਤਰ ਐਸਾ ਨਹੀਂ ਹੈ ਜਾਂ ਕੋਈ ਵਿਸ਼ਾ ਐਸਾ ਨਹੀਂ ਹੈ ਜਿਹਦੇ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨੇ ਸੇਧ ਨਾ ਦਿੱਤੀ ਹੋਵੇ। ਸੋ ਲੋੜ ਹੈ ਕਿ ਅਸੀਂ ਉਸ ਬਾਣੀ ਤੇ ਵਿਚਾਰ ਕਰੀਏ ਤੇ ਉਸ ਬਾਣੀ ਦੀ ਲੋਅ ਦੇ ਵਿੱਚ, ਗੁਰਬਾਣੀ ਦੀ ਲੋਅ ਦੇ ਵਿੱਚ ਅਸੀਂ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਤਾਂ ਉਸ ਜਦੋਂ ਗੁਰੂ ਮੰਨਦੇ ਹਾਂ ਬਾਣੀ ਨੂੰ ਤਾਂ ਉਹਦਾ ਸਤਿਕਾਰ ਕਰਦੇ ਹੋਏ ਅਸੀਂ ਬਾਣੀ ਨੂੰ ਵਿਚਾਰਨ ਦੀ ਕੋਸ਼ਿਸ਼ ਕਰੀਏ, ਸਮਝਣ ਦੀ ਕੋਸ਼ਿਸ਼ ਕਰੀਏ ਤੇ ਉਸ ਸਮਝ ਦੇ ਨਾਲ ਅਸੀਂ ਆਪਣੇ ਵਿਸ਼ਿਆਂ ਦੇ ਵਿੱਚ ਉਸ ਕੰਟੈਕਸਟ ਦੇ ਵਿੱਚ ਕਾਰਜ ਕਰੀਏ ਤਾਂ ਜੋ ਅਸੀਂ ਦੁਨੀਆ ਦੇ ਤੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਦੇਸ਼ ਜਿਹੜਾ ਆ ਉਹ ਪਹੁੰਚਾ ਸਕੀਏ। ਤੇ ਮੈਂ ਇੱਕ ਵਾਰ ਡਾਕਟਰ ਗੁਰਨਾਮ ਸਿੰਘ ਜੀ ਦਾ, ਡਾਕਟਰ ਅਵਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਸਾਰੇ ਜੋ ਡੈਲੀਗੇਟਸ ਆਏ ਹਨ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਮੈਂ ਉਮੀਦ ਵੀ ਕਰਦਾ ਹਾਂ ਕਿ ਇਹ ਕਾਨਫਰੰਸ ਜਿਹੜੀ ਆ ਇੱਕ ਬਹੁਤ ਹੀ ਵਧੀਆ ਸੰਦੇਸ਼ ਦੇ ਕੇ ਜਾਏਗੀ। ਤੇ ਦੂਜੀ ਵੱਡੀ ਗੱਲ ਜਿਹੜੀ ਆ ਕਿ ਲਾਸਟ ਜਿਹੜੀ ਕਾਨਫਰੰਸ ਹੋਈ ਸੀ ਸਾਡੀ ਪਹਿਲੀ, ਤਾਂ ਉਹਦੀਆਂ ਪ੍ਰੋਸੀਡਿੰਗਸ ਜੋ ਵਧੀਆ ਪੇਪਰ ਸੀ ਅਸੀਂ ਉਹਨਾਂ ਨੂੰ ਛਪਵਾਇਆ ਸੀ। ਸੋ ਇਸ ਕਾਨਫਰੰਸ ਦੀਆਂ ਪ੍ਰੋਸੀਡਿੰਗ ਦੇ ਵਿੱਚ ਵੀ ਬਹੁਤ ਵਧੀਆ ਜਿਹੜੇ ਪੇਪਰ ਹੋਣਗੇ, ਤਾਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਜਿਸ ਜਿਨ੍ਹਾਂ ਵੀ ਲੈਂਗੁਏਜ ਦੇ ਵਿੱਚ ਪੇਪਰ ਆਉਣਗੇ, ਅਸੀਂ ਉਹਨਾਂ ਪੇਪਰਾਂ ਨੂੰ ਇੱਕ ਪ੍ਰੋਸੀਡਿੰਗ ਦੇ ਫਾਰਮ ਦੇ ਵਿੱਚ ਛਾਪਾਂਗੇ ਤਾਂ ਕਿ ਇਹ ਜਿਹੜਾ ਸੰਦੇਸ਼ ਆ ਇਹ ਪੂਰੀ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।